ਆਪਾਂ ਆਪਸ ਵਿੱਚ ਮਿਲ ਕੇ ਸਿੱਖੀ ਦੇ ਨਿਆਰੇ ਸਿਧਾਂਤਾਂ ਦੀ ਗੱਲ ਹੀ ਕਰ ਰਹੇ ਹਾਂ ਨਾ। ਸਿੱਖ ਕਾਰਨ ਤੇ ਕਰਨ ਦੋ ਅਲੱਗ-ਅਲੱਗ ਕਿਰਿਆਵਾਂ ਨਹੀਂ ਮੰਨਦਾ। ਕੁਝ ਸੰਪਰਦਾਵਾਂ ਦਾ ਮਤ ਹੈ ਕਿ ਪ੍ਰਕਿਰਤੀ ਕਾਰਨ ਅਤੇ ਪਰਿਣਾਮ ਦੇ ਸਿਧਾਂਤ ਦੀ ਪਾਲਣਾ ਕਰਦੀ ਹੈ। ਭਾਵ ਇਸੇ ਹੀ ਢੰਗ ਨਾਲ ਸੰਸਾਰ ਦੀ ਉਤਪਤੀ ਹੋਈ ਹੈ। ਪ੍ਰਤੇਕ ਜਾਂ ਹਰ ਕਾਰਨ ਦਾ ਕੋਈ ਨਾ ਕੋਈ ਪਰਿਣਾਮ ਹੁੰਦਾ ਹੈ ਔਰ ਹਰ ਪਰਿਣਾਮ, ਰਿਜ਼ਲਟ ਦੇ ਮਗਰ ਕੋਈ ਨਾ ਕੋਈ ਕਾਰਨ ਹੁੰਦਾ ਹੈ ਔਰ ਇਸੇ ਢੰਗ ਨਾਲ ਹੀ ਇਹ ਸੰਸਾਰ ਜਿਹੜਾ ਹੈ ਉਹ ਚੱਲ ਰਿਹਾ ਹੈ, ਇਹ ਸੰਸਾਰ ਗਤੀਮਾਨ ਹੈ। ਉਦਾਹਰਨ ਦਿੰਦੇ ਹੈ ਕਿ ਜੇ ਧੁੱਪ ਨਿਕਲੀ ਹੋਈ ਹੈ ਤੇ ਇਹਦੇ ਪਿੱਛੇ ਕਾਰਨ ਹੈ ਕਿ ਸੂਰਜ ਨਿਕਲਿਆ ਹੋਏਗਾ। ਪਰ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹੈ ਕਿ ਇਹ ਤਾਂ ਉਸ ਦੇ ਅਗਲੇ ਖੇਡ ਹੈ। ਕਾਰਨ ਤੇ ਪਰਿਣਾਮ ਦਾ ਸਿਧਾਂਤ ਉਸ ਅਕਾਲ ਪੁਰਖ ਤੇ ਲਾਗੂ ਨਹੀਂ ਹੁੰਦਾ। ਉਹ ਆਪ ਹੀ ਪਰਿਣਾਮ ਸਰੂਪ ਇਹ ਸੰਸਾਰ ਹੈ ਔਰ ਉਹ ਆਪ ਹੀ ਕਾਰਨ, ਭਾਵ ਉਹਦਾ ਕਰਤਾ ਜਿਹੜਾ ਹੈ, ਉਹ ਆਪ ਹੀ ਹੈ ਔਰ ਆਪ ਹੀ ਇਸ ਢੰਗ ਨਾਲ ਫੈਲਿਆ ਹੋਇਆ ਹੈ, ਜਿਹਨੂੰ ਅਲੱਗ ਕਰਕੇ ਨਹੀਂ ਵੇਖਿਆ ਜਾ ਸਕਦਾ ਕਿ ਕਿਹੜਾ ਕਾਰਨ ਹੈ ਤੇ ਕਿਹੜਾ ਉਹਦਾ ਪਰਿਣਾਮ ਹੈ। ਗੁਰਬਾਣੀ ਸਾਨੂੰ ਦ੍ਰਿੜ ਕਰਾ ਰਹੀ ਹੈ ਕਿ ਕਈ ਜੁਗਤ ਕੀਨੋ ਵਿਸਥਾਰ, ਕਈ ਢੰਗ ਨਾਲ ਉਹਨੇ ਆਪਣਾ ਇਹ ਪਸਾਰਾ ਕੀਤਾ ਹੋਇਆ ਹੈ। ਕਈ ਬਾਰ ਪਸਰਿਓ ਪਸਾਰ, ਇਹ ਕਈ ਵਾਰੀ ਹੋਇਆ। ਸਦਾ ਸਦਾ ਇੱਕ ਏਕੰਕਾਰ, ਪਰ ਉਹ ਪਰਮਾਤਮਾ ਹਮੇਸ਼ਾ ਇੱਕ ਹੈ, ਉਹ ਹੀ ਆਪਣਾ ਪਸਾਰਾ ਕਰਦਾ ਹੈ। ਅੱਗੇ ਹੋਰ ਜਗ੍ਹਾ ਸਾਨੂੰ ਗੁਰੂ ਸਾਹਿਬ ਦ੍ਰਿੜ ਕਰਾ ਰਹੇ ਹਨ, ਨਾਨਾ ਬਿਧ ਕੀਨੋ ਵਿਸਥਾਰ, ਪ੍ਰਭ ਅਵਿਨਾਸੀ ਏਕੰਕਾਰ। ਉਹਦਾ ਨਾਸ ਨਹੀਂ ਹੁੰਦਾ, ਉਹ ਅਕਾਲ ਪੁਰਖ ਆਪ ਹੈ। ਜਹ ਆਪ ਰਚਿਓ ਪਰਪੰਚ ਆਕਾਰ, ਤਿਹ ਗੁਣ ਮੈਂ ਕੀਨੋ ਵਿਸਥਾਰ। ਉਹਨੇ ਹੀ ਇਹ ਸੰਸਾਰ ਜਾਂ ਮਾਇਆ ਦੇ ਰੂਪ ਵਿੱਚ ਆਪਣਾ ਪਸਾਰਾ ਕੀਤਾ ਹੋਇਆ ਹੈ। ਦਸਮ ਪਿਤਾ ਵੀ ਸਾਨੂੰ ਇਹ ਦ੍ਰਿੜ ਕਰਾ ਰਹੇ ਹਨ, ਕਹੂੰ ਫੂਲ ਰਾਜਾ ਹੋਇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਪਰਮਾਤਮਾ ਆਪ ਹੀ ਹਰ ਜਗ੍ਹਾ ਫੈਲਿਆ ਹੋਇਆ ਹੈ ਔਰ ਸਾਰਾ ਉਸੇ ਦਾ ਹੀ ਪਸਾਰਾ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੋ ਸਕਦਾ। ਕਰਨ ਕਾਰਨ ਏਕ ਉਹੀ, ਜਿਨ ਕੀਆ ਆਕਾਰ। ਕਰਨ, ਕਾਰਨ, ਪਰਿਣਾਮ ਔਰ ਕਾਰਨ ਉਹ ਪਰਮਾਤਮਾ ਆਪ ਹੀ ਹੈ, ਜਿਹਨੇ ਇਹ ਸਾਰਾ ਆਕਾਰ ਧਾਰਿਆ ਹੋਇਆ ਹੈ। ਆਪੇ ਕਾਰਨ ਕਰਤਾ ਕਰੇ, ਸ੍ਰਿਸ਼ਟ ਦੇਖੈ ਆਪ ਉਪਾਏ। ਸਭ ਏਕੋ ਇੱਕ ਵਰਤਦਾ, ਅਲਖ ਨਾ ਲਖਿਆ ਜਾਏ।
ਆਪਾਂ ਰੋਜ਼ ਦ੍ਰਿੜ ਕਰਦੇ ਹਾਂ, ਆਪੇ ਮਾਛਲੀ, ਆਪੇ ਜਾਲਾ, ਆਪੇ ਗਊ, ਆਪੇ ਰਖਵਾਲਾ। ਅੱਗੇ ਹੋਰ ਦ੍ਰਿੜ ਕਰਾਉਂਦੇ ਗੁਰੂ ਸਾਹਿਬ, ਆਪੇ ਜੋਗੀ, ਆਪੇ ਭੋਗੀ, ਆਪੇ ਰਸੀਆ ਪਰਮ ਸੰਜੋਗੀ। ਸੱਸੈ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ, ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਨਕ ਮੋਤੀ। ਸਾਨੂੰ ਦ੍ਰਿੜ ਕਰਾ ਰਹੇ ਹਨ ਗੁਰੂ ਸਾਹਿਬ ਕਿ ਉਸ ਅਕਾਲ ਪੁਰਖ ਨੇ ਹੀ ਆਪਣਾ ਪਸਾਰਾ ਕੀਤਾ ਹੋਇਆ ਹੈ ਔਰ ਸਹਿਜ ਦੇ ਵਿੱਚ, ਸੱਸੈ ਸਭ ਜਗ ਸਹਿਜ ਉਪਾਇਆ, ਉਹਨੇ ਸਹਿਜ ਦੇ ਵਿੱਚ ਹੀ ਇਸ ਜਗ ਨੂੰ ਪੈਦਾ ਕੀਤਾ ਹੈ। ਆਪਾਂ ਰੋਜ਼ ਦ੍ਰਿੜ ਕਰਦੇ ਹਾਂ, ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ, ਆਪੇ ਦੇਖੈ, ਆਪੇ ਬੂਝੈ, ਆਪੇ ਹੈ ਵਣਜਾਰਾ। ਸੋ ਕਾਰਨ ਤੇ ਪਰਿਣਾਮ ਦਾ ਸਿਧਾਂਤ ਸਵੀਕਾਰ ਨਹੀਂ ਕੀਤਾ। ਇੱਕੋ ਅਕਾਲ ਪੁਰਖ ਦਾ ਸਾਰਾ ਆਪ ਹੀ ਰੂਪ ਹੈ, ਇਹੀ ਉਸ ਦਾ ਸਰਗੁਣ ਸਰੂਪ ਹੈ। ਸੋ ਇਹ ਸਾਨੂੰ ਨਵਾਂ ਸਿਧਾਂਤ ਗੁਰੂ ਸਾਹਿਬ ਨੇ ਦ੍ਰਿੜ ਕਰਾਉਣਾ ਕੀਤਾ।